ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਵਿਵੇਕਹੀਨ ਪੁਰਸ਼ਾਂ ਦੀ ਮਾਨਸਿਕ ਦਸ਼ਾ ਅਤੇ ਵਿਵੇਕੀ ਜਨਾਂ ਦੀ ਪਾਰਸ ਕਮਾਈ ਦੇ ਦਿੱਬ ਫਲ ਅੰਕੂਰ। ਪਰੰਤੂ ਜਿਨ੍ਹਾਂ ਨੇ ਫਿਰ ਵੀ ਇਸ ਹੁਕਮ ਨੂੰ ਆਪਣੇ ਸਿੱਖ ਸਦਾਵਣੇ ਦੀ ਹੈਸੀਅਤ ਵਿੱਚ ਹੁੰਦੇ ਹੋਏ ਵੀ ਨਹੀਂ ਮੰਨਿਆ, ਉਹਨਾਂ ਨੂੰ ਜਾਣੋ ਕਿ ਸਤਿਗੁਰਾਂ ਦੇ ਇਸ ਬਚਨ ਪਰ ਵੀ ਭਰੋਸਾ ਨਹੀਂ ਆਇਆ ਕਿ ਤੇਰਾ ਉਧਾਰ ਹੋਵੇਗਾ। ਮਾਨੋ ਕਿ ਉਹ ਕੀਰਤਨ ਦੁਆਰਾ ਉਧਾਰ ਹੋਣਾ ਮੰਨਦੇ ਹੀ ਨਹੀਂ, ਤਾਂਹੀਏ ਤਾਂ ਉਹ ਕੀਰਤਨ ਕਰਦੇ ਨਹੀਂ। ਇਸ ਤੋਂ ਸਾਫ਼ ਸਿੱਧ ਹੈ ਕਿ ਉਹ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹੋਂ ਕਢਾਏ ਵਾਲੇ ਗੁਰਵਾਕ ਉੱਤੇ ਵੀ ਵਿਸ਼ਵਾਸ ਨਹੀਂ ਰੱਖਦੇ। ਜੇ ਰੱਖਦੇ ਹੁੰਦੇ ਤਾਂ ਬਾਣੀ ਸਤ ਸਤ ਕਰ ਮੰਨਦੇ, ਅਰਥਾਤ ਕਰ ਕੀਰਤਨ ਹੋਏ ਉਧਾਰ ਵਾਲੀ ਬਚਨ ਬਾਣੀ ਨੂੰ ਸਤ ਮੰਨ ਕੇ ਕਮਾਉਂਦੇ ਅਤੇ ਤਤਕਾਲ ਹੀ ਕੀਰਤਨ ਕਰਨ ਰੂਪੀ ਕਿਰਤ ਕਮਾਈ ਸੁਕ੍ਰਿਤ ਕਰਨੀ ਵਿਖੇ ਤਤਪਰ ਹੋ ਜਾਂਦੇ। ਤਾਂ ਤੇ ਉਹ ਪੱਕੇ ਅਵਿਵੇਕੀ ਜਨ ਹਨ, ਤਾਂ ਹੀ ਤੇ ਉਹਨਾਂ ਦਾ ਮਾਨਸ ਜਨਮ ਅਵਿਵੇਕ ਦੇ ਕਾਰਨ ਬਿਰਥਾ ਹੀ ਜਾਂਦਾ ਹੈ ਅਤੇ ਜਾਵੇਗਾ, ਜੈਸਾ ਕਿ ਇਸ ਅਗਲੇਰੇ ਗੁਰਵਾਕ ਦਾ ਭਾਵ ਹੈ। ਯਥਾ ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੇ, ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੇ। ਨ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨਰਸ ਬੀਸਰ ਜਾਹੀ। ਰਹਾਉ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਕਹੀਅਤ ਆਨ ਅਚਰੀਅਤ ਅਨ ਕਛ, ਸਮਝ ਨਾ ਪਰੈ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰਹਰ ਕੋਪ ਕਰੋ ਜੀ ਦਇਆ। ਸੋਰਠ ਰਵਿਦਾਸ ਜੀ। ਆਹਾ, ਕੈਸਾ ਸੁੰਦਰ ਦੀਖਿਆਮਈ ਬਚਨ ਹੈ, ਕੈਸਾ ਅਮੋਲਕ ਮਨੁੱਖਾ ਜਨਮ ਹੈ, ਜਿਸ ਦਾ ਮਿਲਣਾ ਅਤੀ ਦੁਰਲੱਭ ਹੈ। ਪਰੰਤੂ ਹਾਏ ਅਫਸੋਸ ਕਿ ਵਿਵੇਕਹੀਨਤਾ ਅਬਿਬੇਕ ਕਰਕੇ ਬਿਰਥਾ ਹੀ ਚਲਿਆ ਜਾਂਦਾ ਹੈ। ਭਾਵੇਂ ਰਾਜੇ ਇੰਦਰ ਸਦਰਸ ਪ੍ਰਾਣੀ ਦੇ ਗ੍ਰਹਿ ਵਿਖੇ ਰਾਜ ਸਿੰਘਾਸਨ ਵੀ ਹੋਵੇ ਅਤੇ ਰਾਜ ਸਾਜ ਦਾ ਸਭ ਐਸ਼ਵਰਜ ਪ੍ਰਾਪਤ ਹੋਵੇ, ਪਰੰਤੂ ਫੇਰ ਵੀ ਹਰ ਭਗਤ ਬਿਨਾਂ ਕਿਸੇ ਲੇਖੇ ਨਹੀਂ। ਅਰਥਾਤ ਮਾਇਆ ਦੇ ਵੱਡੇ ਤੋਂ ਵੱਡੇ ਅਡੰਬਰਾਂ ਵਿਖੇ ਰਚ ਪਚ ਕੇ ਜੋ ਪੁਰਖ ਹਰ ਭਗਤ ਰੂਪੀ ਕਿਰਤ ਕਮਾਈ ਕਰਨ ਦਾ ਵਿਵੇਕ ਨਹੀਂ ਧਾਰਦਾ, ਉਸ ਦੇ ਅਨੇਕਾਂ ਵੱਡ ਗਿਰਮਬਾਰੀ ਅਤੇ ਐਸ਼ਵਰਜੀ ਅਡੰਬਰ ਕਿਸ ਲੇਖੇ ਹਨ? ਅਰਥਾਤ ਕਿਸੇ ਅਰਥ ਨਹੀਂ, ਬਿਰਥੇ ਹੀ ਹਨ, ਜੇ ਨਾਮ ਮਹਾਰਸ ਦੀ ਘਾਲ ਕਮਾਈ ਦਾ ਵਿਵੇਕ ਵਿਚਾਰ ਨਹੀਂ ਧਾਰਨ ਕੀਤਾ, ਜਿਸ ਮਹਾਰਸ ਦੀ ਕਮਾਈ ਕਰਨ ਕਰਕੇ ਦੂਜੇ ਸਾਰੇ ਬਿਖੇ ਰਸ ਵਿਸਰ ਜਾਂਦੇ ਹਨ, ਤਦ ਮਹਾਸ਼ੋਕ ਹੈ। ਅਜਿਹੀਆਂ ਅੰਜਾਣਾਂ ਵਾਲੀਆਂ ਜਾਣਨੀਆਂ ਜਾਣ ਕੇ, ਜੋ ਜਾਣਨੀਆਂ ਜਾਣਨ ਯੋਗ ਨਹੀਂ, ਅਸੀਂ ਬੌਰੇ ਹੋਏ ਪਏ ਫਿਰਦੇ ਹਾਂ ਅਤੇ ਨਾ ਸੋਚਣ ਯੋਗ ਸੋਚਾਂ ਸੋਚਦੇ ਹੋਏ ਸਾਡੇ ਦਿਨ ਅਜਾਈਂ ਲੰਘਦੇ ਚਲੇ ਜਾਂਦੇ ਹਨ। ਵਿਸ਼ੇ ਇੰਦਰੇ ਪਰਬਲ ਹੋ ਪਏ ਹੋਏ ਹਨ ਅਤੇ ਬਿਬੇਕ ਬੁੱਧ ਨਿਰਬਲ ਹੈ, ਵਿਸ਼ਿਆਂ ਹੇਠ ਦੱਬੀ ਪਈ ਹੈ। ਇਸ ਕਰਕੇ ਪਰਮਾਰਥ ਵਿਖੇ ਪ੍ਰਵੇਸ਼ ਨਹੀਂ ਹੋਇਆ ਆਉਂਦਾ, ਅਰਥਾਤ ਸਾਨੂੰ ਪਰਮਾਰਥ ਦੀ ਲਾਗ ਹੀ ਨਹੀਂ ਲੱਗਦੀ। ਕਹਿੰਦੇ ਕੁਛ ਹਾਂ ਅਤੇ ਕਮਾ ਅਸੀਂ ਕਮਾਉਂਦੇ ਕੁਛ ਹਾਂ, ਅਰਥਾਤ ਕਥਨੀ ਕਹਿਣੀ ਹੋਰ ਹੈ ਅਤੇ ਆਚਾਰ ਕਰਨੀ ਕੁਛ ਹੋਰ ਹੈ। ਮਾਇਆ ਤੋਂ ਪਰੇ ਕੁਛ ਸਮਝ ਹੀ ਨਹੀਂ ਪੈਂਦੀ ਕਿ ਇਸ ਤੋਂ ਪਰੇ ਕੁਛ ਹੋਰ ਵੀ ਹੈ। ਐਸਾ ਮਾਇਆ ਨੇ ਭਰਮਾਈ ਰੱਖਿਆ ਹੈ। ਰਵਿਦਾਸ ਜੀ ਬੜੇ ਉਪਰਾਮ ਹੋ ਕੇ ਦਾਸਤ ਭਾਵਨਾ ਸਹਿਤ ਪਰਮ ਅਧੀਨਗੀ ਨਾਲ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਨ ਕਿ ਹੇ ਦੀਨ ਦਿਆਲ ਜੀ, ਕਰੋਪੀ ਦੂਰ ਕਰਕੇ ਜੀਵਾਂ ਉੱਤੇ ਦਇਆ ਦ੍ਰਿਸ਼ਟੀ ਕਰੋ ਤਾਂ ਕਿ ਉਹਨਾਂ ਨੂੰ ਵੀ ਭਜਨ ਕਰਨ ਤੇ ਤਤ ਗਿਆਨ ਵਿਚਾਰ ਦੀ ਸੁਮੱਤ ਸੋਝੀ ਪਵੇ ਅਤੇ ਉਹਨਾਂ ਦੀ ਅਬਿਬੇਕ ਬੁੱਧੀ ਦੂਰ ਹੋਵੇ। ਇਹ ਅਬਿਬੇਕ ਬੁੱਧੀ ਤਦ ਤੱਕ ਦੂਰ ਨਹੀਂ ਹੋ ਸਕਦੀ ਜਦ ਤੀਕ ਕਿ ਨਾਮ ਮਹਾਰਸ ਰੂਪੀ ਵਿਚਾਰ ਵਿਵੇਕ ਇੱਕ ਰਸ ਨਾ ਧਾਰਨ ਕੀਤਾ ਜਾਵੇ। ਨਾਮ ਰਸ ਦੇ ਵਿਚਾਰ ਤੋਂ ਭਾਵ ਨਾਮ ਅਭਿਆਸ ਦੀ ਕਮਾਈ ਦੁਆਰਾ ਨਾਮ ਮਹਾਰਸ ਨੂੰ ਮਾਣਨਾ ਹੈ ਅਤੇ ਨਾਮ ਮਹਾਰਸੀ ਰੰਗ ਮਾਣਦੇ ਹੋਏ ਖਿੰਨ ਖਿੰਨ ਇਹਨਾਂ ਰੰਗਾਂ ਵਿੱਚ ਲੀਨ ਰਹਿਣਾ ਹੈ।
ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੈ। ਰਹਾਉ। ਗੁਰ ਸ਼ੁਭ ਦ੍ਰਿਸ਼ਟ ਸਭ ਉਪਰ ਕਰੀ, ਜਿਸ ਕੈ ਹਿਰਦੈ ਮੰਤਰ ਦੇ ਹਰੀ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਗਉੜੀ ਮਹੱਲਾ ਪੰਜਵਾਂ। ਇਸ ਗੁਰ ਪ੍ਰਮਾਣ ਦੁਆਰਾ ਸਪਸ਼ਟ ਦ੍ਰਿੜ ਹੁੰਦਾ ਹੈ ਕਿ ਇਹ ਕੀਰਤਨ ਰੂਪੀ ਸਿਰ ਕਰਮਨ ਕੇ ਕਰਮਾ, ਅਰਥਾਤ ਸਿਫਤ ਸਾਲਾਹ ਰੂਪੀ ਸਾਰ ਵਿਵੇਕ ਹੀ ਐਸਾ ਹੈ ਜੋ ਈਹਾ ਊਹਾ ਲੋਕ ਪਰਲੋਕ ਵਿਖੇ ਕੰਮ ਆਉਂਦਾ ਹੈ। ਪਰੰਤੂ ਇਹ ਉੱਤਮ ਵਿਵੇਕ ਪਰਿਪੂਰਨ ਅਤੇ ਸਮਰੱਥ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਹੀ ਦ੍ਰਿੜਾਉਂਦੇ ਬੁਝਾਉਂਦੇ ਹਨ, ਜਿਨ੍ਹਾਂ ਦੇ ਰਿੱਧ ਅੰਤਰ ਗੁਰਮਤਿ ਨਾਮ ਰੂਪੀ ਗੁਰਮੰਤਰ ਦਾ ਨਿਵਾਸ ਅਭਿਆਸ ਕਰਾਉਂਦੇ ਹਨ। ਉਹਨਾਂ ਦਾ ਤਾਂ ਫੇਰ ਆਹਰ ਆਹਾਰ ਜੀਵਨ ਆਧਾਰ ਹੀ ਅਖੰਡ ਕੀਰਤਨ ਹੋ ਜਾਂਦਾ ਹੈ। ਕੀਰਤਨ ਦਾ ਅਰਥਾਤ ਗੁਰਬਾਣੀ ਗਾਵਣ ਦਾ ਰਸ ਬਿਸਮਾਦੀ ਆਨੰਦ ਰਹੱਸ ਗੁਰਮੰਤਰ ਦੇ ਅਭਿਆਸੀਆਂ, ਅਰਥਾਤ ਗੁਰਮਤਿ ਨਾਮ ਦੀ ਕਮਾਈ ਵਾਲੇ ਗੁਰਮੁਖ ਜਨਾਂ ਨੂੰ ਆਉਂਦਾ ਹੈ। ਭਾਵੇਂ ਗੁਰਬਾਣੀ ਗਾਵਹਿ ਭਾਈ ਉਹ ਸਫਲ ਸਦਾ ਸੁਖਦਾਈ, ਗੁਰਵਾਕ ਦੇ ਭਾਵ ਅਨੁਸਾਰ ਗੁਰਬਾਣੀ ਦਾ ਗਾਵਣ ਮਾਤਰ ਹੀ ਆਪਣੇ ਨਿੱਜ ਸਰੂਪ ਵਿੱਚ ਪਾਰਸ ਰੂਪ ਹੈ ਅਤੇ ਗਾਵਣ ਸੁਣਨ ਹਾਰਿਆਂ ਨੂੰ ਪਾਵਨ ਪਵਿੱਤਰ ਕਰ ਦੇਣ ਨੂੰ ਸਮਰੱਥ ਹੈ, ਪਰੰਤੂ ਨਾਮ ਅਭਿਆਸ ਗੁਰਮਤਿ ਨਾਮ ਦੀ ਜੀਵਨ ਕਣੀ ਦਾ ਰਸ ਮਾਣਨ ਹਾਰੇ ਆਤਮ ਵਿਵੇਕੀਆਂ ਨੂੰ ਇਸ ਕੀਰਤਨ ਦਾ ਜੋ ਰਸ ਆਉਂਦਾ ਹੈ, ਉਹ ਇੱਕ ਅਕਹਿ ਰਸ ਹੈ। ਪ੍ਰੀਤਮ ਦੇ ਗੁਣ ਗਾਵਣ ਦਾ ਸਾਰ ਸਿਫਤ ਸਲਾਹੀ ਉੱਚ ਭਾਵ ਇਸ ਕੀਰਤਨ ਅੰਦਰ ਹੈ। ਮਾਨੋ ਸਿਫਤ ਸਲਾਹ ਦੀ ਅਵਧੀ ਇਹ ਕੀਰਤਨ ਹੈ। ਨਾਮ ਦੀ ਅਸਲ ਮਹਿਮਾ ਪ੍ਰਗਟਾਵਣ ਹਾਰਾ, ਨਾਮੀ ਪ੍ਰੀਤਮ ਦੀ ਖਾਲਸ ਕੀਰਤੀ ਕਰਾਵਣ ਹਾਰਾ ਇਹ ਗੁਰਬਾਣੀ ਦਾ ਕੀਰਤਨ ਹੈ। ਇਸੇ ਕਰਕੇ ਨਾਮ ਅਭਿਆਸ ਦਾ ਪ੍ਰੇਮੀ, ਪ੍ਰੀਤਮ ਦੀ ਪ੍ਰੇਮਾ ਭਗਤੀ ਦਾ ਪ੍ਰੇਮੀ ਵਿਵੇਕੀ ਜਿਉਂ-ਜਿਉਂ ਕੀਰਤਨ ਕਰਦਾ ਹੈ, ਅਰਥਾਤ ਕੀਰਤਨ ਰੂਪੀ ਸਿਫਤ ਸਲਾਹ ਨੂੰ ਕਮਾਉਂਦਾ ਹੈ, ਤਿਉਂ-ਤਿਉਂ ਉਸ ਨੂੰ ਨਾਮ ਦਾ ਰਸ ਸਵਾਦ ਹੋਰ ਤੋਂ ਹੋਰ ਆਉਂਦਾ ਹੈ ਅਤੇ ਇਸ ਰਸ ਦੇ ਅਧੀਨ ਹੋ ਕੇ ਅਭਿਆਸੀ ਜਨ ਵਧੇਰੇ ਤੋਂ ਵਧੇਰੇ ਆਤਮ ਆਨੰਦ ਵਿੱਚ ਮਗਨ ਰਸ ਲੀਨ ਹੋ ਜਾਂਦਾ ਹੈ। ਮਾਨੋ ਕੀਰਤਨ ਭਗਤ ਕਮਾਈ ਲਈ ਪ੍ਰੇਮ ਦੇ ਚਾਬੁਕ ਲਗਾਉਂਦਾ ਹੈ, ਹੋਰ ਚੁੰਬਕ ਕਲਾ ਵਰਤਾ ਕੇ ਹੋਰ ਨਾਮ ਦਾ ਖੰਡਾ ਖੜਕਾਉਂਦਾ ਹੈ। ਜਿਉਂ-ਜਿਉਂ ਨਾਮ ਦਾ ਖੰਡਾ ਖੜਕਾਉਂਦਾ ਹੈ, ਤਿਉਂ-ਤਿਉਂ ਹੋਰ ਵਧੇਰੇ ਕੀਰਤਨ ਦਾ ਉਮਾਹ ਉਪਜਦਾ ਹੈ। ਇੱਥੇ ਤਾਈਂ ਕਿ ਕੀਰਤਨ ਦਾ ਅਖੰਡ ਲਾਹਾ ਲੈਣਾ ਨਾਮ ਅਭਿਆਸੀ ਸਿਫਤ ਸਲਾਹ ਦੇ ਰਸੀਏ ਦਾ ਇੱਕ ਆਹਾਰ ਅਤੇ ਜੀਵਨ ਆਧਾਰ ਬਣ ਜਾਂਦਾ ਹੈ। ਬਸ ਫੇਰ ਤਾਂ ਅਖੰਡ ਕੀਰਤਨ ਦੀਆਂ ਅਖੰਡ ਧੁਨੀਆਂ ਵਿੱਚ ਮਸਤੁਲ ਮਸਤ ਰਹਿਣ ਵਾਲੀ ਅਲਬੇਲੀ ਦਸ਼ਾ ਵਾਪਰ ਜਾਂਦੀ ਹੈ। ਇਸ ਜੀਵਨ ਮੁਕਤ ਦਸ਼ਾ ਅੰਦਰ ਅਖੰਡ ਕੀਰਤਨ ਦੇ ਅਨਹਦ ਅਖਾੜਿਆਂ ਦੀ ਮੌਜ ਇਸ ਲੋਕ ਵਿਖੇ ਵੀ ਮਾਣਦਾ ਹੈ ਅਤੇ ਪਰਲੋਕ ਵਿਖੇ ਵੀ ਇਹ ਅਖੰਡ ਮੌਜ ਬਣੀ ਰਹਿੰਦੀ ਹੈ। ਜੋਤ ਪੁੰਜ ਪਾਰਬ੍ਰਹਮ ਦੇ ਦਿਵਯ ਜੋਤੀ ਸਾਂਗੋਪਾਂਗ ਦੀਦਾਰਿਆਂ ਦੀ ਸਾਪੇਖਤਾ ਵਿੱਚ ਉਕਤ ਅਖੰਡ ਕੀਰਤਨ ਦਾ ਮੌਜ ਮੇਲਾ ਸਦੀਵੀ, ਅਨਹਦੀ ਅਤੇ ਅਬਚਲੀ ਧਾਰ ਵਿੱਚ ਈਹਾ ਊਹਾ ਦੋਹਾਂ ਲੋਕਾਂ ਵਿਖੇ ਬਣਿਆ ਰਹਿੰਦਾ ਹੈ। ਕੋਟ ਪੁੰਨ ਸੁਣ ਹਰ ਕੀ ਬਾਣੀ, ਕੋਟ ਫਲਾਂ ਗੁਰ ਤੇ ਬਿਧ ਜਾਣੀ। ਮਨ ਆਪਣੇ ਮੈਂ ਫਿਰ ਫਿਰ ਚੇਤ, ਬਿਨਸ ਜਾਹੇ ਮਾਇਆ ਕੇ ਹੇਤ। ਗਉੜੀ ਮਹੱਲਾ ਪੰਜਵਾਂ। ਇਸ ਗੁਰ ਪ੍ਰਮਾਣ ਦੇ ਭਾਵ ਅਨੁਸਾਰ ਗੁਰਬਾਣੀ ਦਾ ਸੁਣਨ ਮਾਤਰ ਹੀ ਕੋਟਾਨ ਕੋਟ ਪੁੰਨ ਕਰਮ ਦੀ ਤੁਲਤਾ ਰੱਖਦਾ ਹੈ ਅਤੇ ਕੋਟ ਫਲ ਪਰਦਾਤਾ ਹੈ। ਅਤੇ ਗੁਰਮਤਿ ਵਿਧੀ ਸੰਯੁਕਤ ਜੇ ਗੁਰਮੰਤਰ ਰੂਪ ਗੁਰੂ ਦੇ ਬਚਨ ਨੂੰ ਬਾਰੰਬਾਰ ਅਭਿਆਸ ਦੁਆਰਾ ਸਿਮਰਨ ਚਿੰਤਨ ਕੀਤਾ ਜਾਵੇ, ਤਦ ਮਾਇਆ ਰੂਪੀ ਸਭ ਬੰਧਨਾਂ ਦਾ ਵਿਨਾਸ਼ ਹੋ ਜਾਂਦਾ ਹੈ। ਇਹ ਤੌਫੀਕਾਂ ਹਨ ਸਿਫਤ ਸਲਾਹ ਰੂਪੀ ਸਾਰ ਗੁਰਮਤਿ ਵਿਵੇਕ ਦੇ ਧਾਰਨ ਕਰਨ ਦੀਆਂ। ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾਂ ਕੈ ਮਨ ਬਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜਹਿ ਗੁਰ ਕੇ ਪੈਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਇੱਕੋ ਨਾਮ ਹੁਕਮ ਹੈ।
ਏਕੋ ਨਾਮ ਹੁਕਮ ਹੈ। ਗੁਰਵਾਕ ਦੇ ਭਾਵ ਅਨੁਸਾਰ ਜੇ ਬਿਬੇਕੀ ਜਨ ਜੋ ਬਿਬੇਕੀ ਜਨ ਏਕੈ ਨਾਮ ਰੂਪੀ ਸੇਵਾ ਕਮਾਈ ਵਿਖੇ ਲੱਗ ਗਿਆ ਹੈ, ਤਿਸ ਹੁਕਮੀ ਬੰਦੇ ਸੇਵਕ ਦੀ, ਅਰਥਾਤ ਤਿਸ ਨਾਮ ਰੂਪੀ ਹੁਕਮ ਕਮਾਵਣ ਹਾਰੇ ਕਾਮੇ ਸੇਵਕ ਬਿਬੇਕੀ ਜਨ ਦੀ ਚਿਤਵੀ ਕੋਈ ਵੀ ਆਸ ਬਿਰਥੀ ਨਹੀਂ ਜਾਂਦੀ, ਕੋਈ ਵੀ ਆਸ ਬਿਰਥੀ ਨਹੀਂ ਜਾਂਦੀ। ਅੱਵਲ ਤਾਂ ਉੱਤਮ ਬਿਬੇਕੀ ਜਨ ਨੂੰ ਏਕਹਿ ਆਸਾ ਦਰਸ ਪਿਆਸਾ ਆਨ ਨਾ ਭਾਵੈ। ਗੁਰਵਾਕ ਦੇ ਭਾਵ ਅਨੁਸਾਰ ਏਕਹਿ ਆਸਾ ਦਰਸ ਪਿਆਸਾ ਤੋਂ ਬਿਹੂਣ ਕੋਈ ਆਸ ਫੁਰਦੀ ਹੀ ਨਹੀਂ। ਜੇ ਫੁਰਦੀ ਹੈ ਤਾਂ ਪਰਮਾਰਥ ਸੰਬੰਧੀ ਆਸ ਫੁਰਦੀ ਹੈ, ਸੋ ਆਸ ਤਿਸ ਬਿਬੇਕੀ ਜਨ ਦੀ ਕਦੇ ਬਿਰਥੀ ਨਹੀਂ ਜਾਂਦੀ। ਬਸ ਨਾਮ ਸੇਵਨ ਹਾਰੇ ਬਿਬੇਕੀ ਜਨ ਸੇਵਕ ਨੂੰ ਹਰ ਦਮ ਨਾਮ ਸੇਵਨੀ ਸੇਵਾ ਕਮਾਈ ਨਾਲ ਹੀ ਬਣ ਆਉਂਦੀ ਹੈ ਅਤੇ ਤਿਸ ਸੇਵਕ ਜਨ ਦਾ ਜਿਸ ਦੀ ਹਰ ਦਮ ਨਾਮ ਦੀ ਲਿਵਤਾਰ ਕਮਾਈ ਨਾਲ ਬਣੀ ਰਹਿੰਦੀ ਹੈ, ਏਕੋ ਨਾਮ ਹੁਕਮ ਹੈ ਦੇ ਭਾਵ ਅਨੁਸਾਰ ਨਾਮ ਦੀ ਕਮਾਈ ਸੇਵਾ ਨਾਲ ਲੱਗੇ ਰਹਿਣਾ ਹੁਕਮ ਦਾ ਬੁੱਝਣਾ ਹੈ। ਸੇਵਾ ਨਾਲ ਲੱਗੇ ਰਹਿਣਾ, ਨਾਮ ਦੀ ਕਮਾਈ ਸੇਵਾ ਨਾਲ ਲੱਗੇ ਰਹਿਣਾ ਹੁਕਮ ਦਾ ਬੁੱਝਣਾ ਹੈ। ਬਸ ਇਸੇ ਹੁਕਮ ਨੂੰ ਬੂਝ ਕੇ ਹੀ ਤਿਸ ਸੇਵਕ ਬਿਬੇਕੀ ਜਨ ਨੇ ਪਰਮ ਪਦ ਦਾ ਪਾਵਣਾ ਪ੍ਰਾਪਤ ਕਰਨਾ ਕੀਤਾ ਹੈ। ਇਸ ਤੋਂ ਉਪਰੰਤ ਹੋਰ ਕੋਈ ਵਿਚਾਰ ਬਿਬੇਕ ਨਹੀਂ ਅਤੇ ਉਸ ਤੋਂ ਉੱਪਰ ਦੇ ਦਰਜੇ ਦਾ ਕੋਈ ਬਿਬੇਕੀ ਵਿਚਾਰਵਾਨ ਜਨ ਨਹੀਂ, ਜਿਸ ਦੇ ਮਨ ਹਿਰਦੇ ਵਿਖੇ ਨਾਮ ਅਭਿਆਸ ਦੁਆਰਾ ਨਾਮ ਦਾ ਨਿਵਾਸ ਹੋਇਆ ਹੈ। ਨਾਮ ਅਭਿਆਸ ਦੁਆਰਾ ਨਾਮ ਦਾ ਨਿਵਾਸ ਹੋਇਆ ਹੈ। ਇਸ ਵਿਵਸਥਾ ਦੇ ਬਿਬੇਕੀ ਜਨ ਨੇ ਹੀ ਸਰਬ ਮੋਹ ਮਾਇਆ ਮਮਤਾ ਤ੍ਰਿਸ਼ਨਾ ਰਾਗ ਦ્વੈਖ ਆਦਿਕ ਵਿਖੇ ਬੰਧਨ ਤੋੜ ਕੇ ਨਿਰਵੈਰ ਭਏ ਹਨ, ਅਰਥਾਤ ਨਿਰਵੈਰ ਅਕਾਲ ਪੁਰਖ ਦੇ ਸਰੂਪ ਵਿੱਚ ਲੀਨ ਹੋ ਗਏ ਹਨ ਅਤੇ ਇਸ ਉੱਚ ਅਵਸਥਾ ਨੂੰ ਪ੍ਰਾਪਤ ਹੋ ਕੇ ਵੀ ਫੇਰ ਗੁਰੂ ਦੀ ਪੂਜਾ, ਸੇਵਾ, ਬੰਦਨਾ, ਬੰਦਗੀ ਵਿੱਚ ਰਾਤ ਦਿਨ ਤਤਪਰ ਰਹਿੰਦੇ ਹਨ। ਐਸੇ ਹੀ ਉੱਤਮ ਵਿਵੇਕੀ ਪੁਰਖ ਇਸ ਲੋਕ ਵਿਖੇ ਸਦਾ ਸੁਖੀਏ ਅਤੇ ਪਰਲੋਕ ਵਿਖੇ ਸੁਹੇਲੇ ਰਹਿੰਦੇ ਹਨ। ਗੁਰਮਤਿ ਸਾਰ ਵਿਵੇਕ ਗੁਣਾਂ ਦੀ ਅਸਲ ਕਮਾਈ ਦੇ ਸੁੱਤੇ ਪ੍ਰਭਾਵ ਕਰਕੇ ਉਹਨਾਂ ਨੂੰ ਹਰੀ ਪ੍ਰਭੂ ਅਕਾਲ ਪੁਰਖ ਨੇ ਆਪ ਹੀ ਪਰਮ ਦਿਆਲ ਸੇਤੀ ਆਪਣੇ ਜੋਤ ਸਰੂਪੀ ਸਰੂਪ ਵਿਖੇ ਮਿਲਾ ਲਿਆ ਹੁੰਦਾ ਹੈ।
ਏਵਡ ਵੱਡੀ ਅਕਾਲ ਕਿਰਪਾ ਦਾ ਕਾਰਨ ਸਾਰ ਵਿਵੇਕ ਗੁਣਾਂ ਦੀ ਗੁਰਮਤਿ ਕਮਾਈ ਹੈ, ਜਿਸ ਦਾ ਕਮਾਵਣਾ ਹਰੇਕ ਸਚਿਆਰ ਸਿੱਖ ਦਾ ਪੂਰਨ ਫਰਜ਼ ਅਤੇ ਪਰਮ ਧਰਮ ਹੈ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਅਕਾਲ ਪੁਰਖ ਦੇ ਸਿਮਰਨ ਕਰਕੇ, ਅਰਥਾਤ ਅਕਾਲ ਪੁਰਖ ਦਾ ਨਾਮ ਜਪਣ ਕਰਕੇ ਗਿਆਨ ਧਿਆਨ ਤਤ ਬੁੱਧ ਦੀ ਪ੍ਰਾਪਤੀ ਹੁੰਦੀ ਹੈ। ਭਾਵ ਸੱਚਾ ਗਿਆਨ ਅਤੇ ਅਸਲ ਧਿਆਨ ਅਤੇ ਆਤਮ ਤਤ ਦੀ ਸੱਚੀ ਬੁੱਧ ਵਿਚਾਰ ਰੂਪੀ ਸਾਰ ਵਿਵੇਕ ਕੇਵਲ ਸਿਮਰਨ ਭਜਨਮਈ ਸਿਫਤ ਸਲਾਹ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਸਿਫਤ ਸਲਾਹ ਵਿਹੂਣ ਗਿਆਨ ਧਿਆਨ ਤਤ ਵਿਚਾਰ ਸਾਰ ਬੁੱਧ ਵਿਵੇਕ ਦਾ ਹੋਣਾ ਗੁਰਮਤਿ ਅਨੁਸਾਰ ਇੱਕ ਅਣਹੋਣੀ ਗੱਲ ਹੈ। ਸਗਵਾਂ ਇਹ ਕਹਿਣਾ ਵੀ ਠੀਕ ਹੈ ਕਿ ਬਿਨ ਗੁਰ ਸ਼ਬਦ ਅਥਵਾ ਗੁਰਮਤਿ ਨਾਮ ਵਿਹੂਣ ਜੋ ਗਿਆਨ ਹੈ ਸਭ ਕੱਚਾ ਕਪੋਲ ਅਤੇ ਨਿਰੋਲ ਖਰੜ ਗਿਆਨ ਅਥਵਾ ਫਿੱਕਾ ਚੁੰਚ ਗਿਆਨ ਹੈ, ਅਤੇ ਜੋ ਧਿਆਨ ਹੈ ਸਭ ਦੂਜੇ ਭਾਉ ਵਾਲਾ ਬਗਲ ਧਿਆਨ ਅਥਵਾ ਚਿੰਤ ਧਿਆਨ ਹੈ। ਜੋ ਬੁੱਧ ਹੈ ਸਭ ਕੁਬੁੱਧ ਹੈ, ਜੋ ਮਤ ਹੈ ਸਭ ਕੁਸਤ ਕੁਮਤ ਹੈ, ਜੋ ਵਿਚਾਰ ਹੈ ਸੋ ਸਭ ਸ਼ੁਸ਼ਕ ਅਵਿਚਾਰ ਹੈ, ਅਤੇ ਜੋ ਵਿਵੇਕ ਹੈ ਸੋ ਸਭ ਊਰਾ ਅਤੇ ਉੱਕਾ ਅਵਿਵੇਕ ਹੈ। ਯਥਾ ਮਹਾਵਾਕ, ਵਿਣ ਗੁਰ ਹੋਰ ਧਿਆਨ ਹੈ ਸਭ ਦੂਜਾ ਭਾਉ। ਵਿਣ ਗੁਰ ਹੋਰ ਧਿਆਨ ਹੈ ਸਭ ਦੂਜਾ ਭਾਉ। ਵਿਣ ਗੁਰ ਸ਼ਬਦ ਗਿਆਨ ਹੈ ਫਿੱਕਾ ਆਲਾਉ। ਵਿਣ ਗੁਰ ਸ਼ਬਦ ਗਿਆਨ ਹੈ ਫਿੱਕਾ ਆਲਾਉ। ਵਿਣ ਗੁਰ ਚਰਨਾ ਪੂਜਣਾ ਸਭ ਕੂੜਾ ਸੁਆਉ। ਵਿਣ ਗੁਰ ਬਚਨ ਜੋ ਮੰਨਣਾ ਊਰਾ ਪਥਰਾਉ। ਸਾਧ ਸੰਗਤ ਵਿਣ ਸੰਗ ਹੈ ਸਭ ਕੱਚਾ ਚਾਉ। ਪੀਰ ਮੁਰੀਦਾਂ ਪਿਰਹੜੀ, ਪੀਰ ਮੁਰੀਦਾਂ ਪਿਰਹੜੀ, ਜਿਣ ਜਾਣਨ ਦਾਉ। ਭਾਈ ਗੁਰਦਾਸ ਜੀ, ਵਾਰ ਸਤਾਈਵੀਂ। ਨਾਮ ਰੂਪੀ ਵਿਵੇਕ ਵਿਚਾਰ ਦੇ ਤੁਲ ਸਮਸਰ ਹੋਰ ਕੋਈ ਗਿਆਨ ਧਿਆਨ ਆਦਿਕ ਨਹੀਂ। ਯਥਾ ਗੁਰਵਾਕ, ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਿਤ ਵਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ ਸਗਲ ਤਿਆਗ, ਬਨ ਮਧੇ ਫਿਰਿਆ, ਅਨਿਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ, ਸਰੀਰ ਕਟਾਏ ਹੋਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਂਤੀ, ਨਹੀਂ ਤੁਲ ਰਾਮ ਨਾਮ ਵਿਚਾਰ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਕੈਸਾ ਨਿਤਾਰ ਕੇ ਇਸ ਭਾਵ ਨੂੰ ਨਿਖੇੜਿਆ ਗਿਆ ਹੈ ਕਿ ਗੁਰਮਤਿ ਨਾਮ ਦੇ ਇੱਕ ਵਾਰੀ ਜਪਣ ਦਾ ਜੋ ਵਿਵੇਕ ਵਿਚਾਰ ਹੈ, ਇਸ ਦੇ ਤੁਲ ਜਿਤਨੇ ਵੀ ਕਲਪਤ ਜਾਪ ਤਾਪ ਗਿਆਨ ਧਿਆਨ ਖਟ ਸ਼ਾਸਤਰ ਸਿਮਰਤੀਆਂ ਦੇ ਵਖਿਆਨ ਜੋਗ ਅਭਿਆਸ ਕਰਮ ਧਰਮ ਕਿਰਿਆ ਤਿਆਗ ਸੰਨਿਆਸ ਬਨਵਾਸ ਭਰਮਣ ਅਤੇ ਹੋਰ ਅਨੇਕ ਪ੍ਰਕਾਰੀ ਚੱਜ ਅਚਾਰੀ ਯਤਨ ਪੁੰਨ ਦਾਨ ਯੱਗ ਪੁਨਹ ਚਰਨ ਅਤੇ ਬਹੁ ਭਾਂਤੀ ਵਰਤ ਨੇਮ ਆਦਿ ਕਰਮ ਹਨ, ਕਦਾਚਿਤ ਪੁੱਜ ਨਹੀਂ ਸਕਦੇ। ਅਰਥਾਤ ਗੁਰਮਤਿ ਨਾਮ ਦੇ ਅਭਿਆਸ ਰੂਪੀ ਛਿਨ ਮਾਤਰੀ ਵਿਵੇਕ ਵਿਚਾਰ ਦੇ ਤੁਲ ਉੱਪਰ ਲਿਖੇ ਗੁਰਮਤਿ ਰਹਿਤ ਗੁਰਮਤਿਹੀਨ ਗਿਆਨ ਧਿਆਨ ਆਦਿ ਉੱਕੇ ਹੀ ਸਮਸਰੀ ਬਰਾਬਰੀ ਨਹੀਂ ਰੱਖ ਸਕਦੇ। ਰਾਮ ਨਾਮ ਵਿਚਾਰ ਦਾ ਅਰਥ ਇਸ ਤੋਂ ਅਗਲੀ ਤੁਕ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਰਾਮ ਨਾਮ ਤੋਂ ਭਾਵ ਗੁਰਮਤਿ ਨਾਮ ਹੈ, ਜੋ ਗੁਹਜ ਅਤੇ ਗੁਪਤ ਕਲਾ ਵਿਖੇ ਹੀ ਗੁਰਮੁਖਾਂ ਦੇ ਸੀਨਾ ਬਸੀਨਾ ਵਰਤਦਾ ਹੈ ਅਤੇ ਧੁਰੋਂ ਵਰਤਦਾ ਚਲਿਆ ਆਇਆ ਹੈ, ਅਤੇ ਰਾਮ ਨਾਮ ਵਿਚਾਰ ਦਾ ਅਰਥ ਭਾਵ ਗੁਰਮਤਿ ਨਾਮ ਦਾ ਜਪਣਾ ਹੈ। ਗੁਰਬਾਣੀ ਅੰਦਰ ਜਿੱਥੇ ਕਿਤੇ ਵੀ ਨਾਮ ਦੇ ਸੰਬੰਧ ਵਿਚਾਰ ਅਥਵਾ ਵਿਚਾਰ ਦਾ ਪਦ ਆਇਆ ਹੈ, ਉੱਥੇ ਇਸ ਪਦ ਤੋਂ ਭਾਵ ਅਭਿਆਸ ਰੂਪੀ ਜਾਪ ਕਮਾਈ ਦਾ ਲਿਆ ਗਿਆ ਹੈ, ਕਿਉਂਕਿ ਗੁਰਮਤਿ ਅੰਦਰ ਸਤਿਗੁਰ ਬਚਨ ਕਮਾਵਣੇ ਹੀ ਸੱਚਾ ਵਿਚਾਰ ਵਿਵੇਕ ਹੈ, ਜੈਸਾ ਕਿ ਆਰੰਭ ਵਿੱਚ ਸਿੱਧ ਕੀਤਾ ਗਿਆ ਹੈ। ਤਾਂ ਤੇ ਬਚਨਾਂ ਸਿਰ ਬਚਨ, ਸਾਰ ਬਚਨ, ਨਾਮ ਦਾ ਵਿਚਾਰ ਵੀ ਨਾਮ ਦਾ ਕਮਾਵਣਾ ਹੈ ਤੇ ਨਾਮ ਦਾ ਅਭਿਆਸ ਅਤੇ ਅਜਪਾ ਜਾਪ ਹੈ, ਜੋ ਕਿ ਗੁਰਮਤਿ ਅੰਦਰ ਸਾਰ ਵਿਵੇਕ ਦੇ ਨਾਮ ਨਾਲ ਪ੍ਰਸਿੱਧ ਹੈ। ਸੋ ਇਸ ਸਾਰ ਵਿਵੇਕ ਦੇ ਮੁਕਾਬਲੇ ਵਿੱਚ ਹੋਰ ਸਮਸਤ ਵਿਵੇਕ ਵਿਚਾਰ ਗਿਆਨ ਧਿਆਨ ਆਦਿ ਅਸਾਰ ਹਨ, ਅਰਥਾਤ ਕੁਛ ਹੈਸੀਅਤ ਨਹੀਂ ਰੱਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।